ਕਹਿਣ ਨੂੰ ਤਾਂ ਸਾਧ ਦੇ ਚੋਲੇ 'ਚ ਨਜ਼ਰ ਆ ਰਿਹਾ ਇਹ ਵਿਅਕਤੀ ਨਿਰਮਲ ਪੰਚਾਇਤ ਅਖਾੜੇ ਨਾਲ ਸੰਬੰਧਿਤ ਹੈ। ਇਸ ਤੋਂ ਇਲਾਵਾ ਜਗਰਾਓਂ ਨੇੜੇ ਪਿੰਡ ਲੋਪੋਂ ਦੇ ਰਿਸ਼ੀ ਆਸ਼ਰਮ Nirmal Kutia ਦਾ ਗੱਦੀ ਨਸ਼ੀਨ ਹੈ ਤੇ ਇਹਦੇ ਤੋਂ ਇਲਾਵਾ ਪੰਜ ਹੋਰਨਾਂ ਡੇਰਿਆਂ ਦੇ ਨਾਲ ਵੀ ਸੰਬੰਧਿਤ ਹੈ। ਪਰ ਅਸਲ ਦੇ ਵਿੱਚ ਇਸ ਦੇ ਕੋਲੋਂ STF ਦੇ ਵੱਲੋਂ ਦੋ ਸੌ ਅੱਸੀ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ ਤੇ ਜੇ ਪੁਲਿਸ ਅਧਿਕਾਰੀਆਂ ਦੀ ਮੰਨੀਏ ਤਾਂ ਪਿਛਲੇ ਤਿੰਨ ਸਾਲ ਤੋਂ ਇਹ ਹੈਰੋਇਨ ਦਾ ਧੰਦਾ ਕਰ ਰਿਹਾ ਹੈ। ਦਰਅਸਲ Jalandhar Ludhiana STF ਪੁਲਿਸ ਨੇ ਇੱਕ ਸੰਯੁਕਤ ਅਭਿਆਨ ਦੇ ਤਹਿਤ Ludhiana ਦੇ ਫਿਰੋਜ਼ਪੁਰ ਰੋਡ ਤੇ ਆਰਤੀ ਚੌਕ ਦੇ ਨੇੜੇ ਇੱਕ ਖਬਰ ਦੇ ਆਧਾਰ ਤੇ ਆਈ ਟਵੰਟੀ ਕਾਰ ਨੂੰ ਰੋਕਿਆ। ਇਸ ਦੇ ਵਿੱਚ ਚਾਰ ਵਿਅਕਤੀ ਸਵਾਰ ਸਨ ਤੇ ਜਦੋਂ ਕਾਰ ਦੀ ਤਲਾਸ਼ੀ ਲਈ ਤੇ ਇਸ ਵਿੱਚੋਂ ਦੋ ਸੌ ਅੱਸੀ ਗ੍ਰਾਮ ਹੈਰੋਇਨ ਬਰਾਮਦ ਹੋਈ। ਇਹਨਾਂ ਚਾਰ ਲੋਕਾਂ ਦੇ ਵਿੱਚ ਇਹ ਬਾਬਾ ਵੀ ਸ਼ਾਮਲ ਸੀ। ਪੁਲਿਸ ਅਧਿਕਾਰੀਆਂ ਮੁਤਾਬਕ ਇਹ ਆਰੋਪੀ ਪਿਛਲੇ ਤਿੰਨ ਸਾਲ ਤੋਂ ਨਸ਼ਾ ਵੇਚਣ ਦਾ ਨਾਜਾਇਜ਼ ਧੰਦਾ ਕਰਦੇ ਆ ਰਹੇ ਸਨ ਤੇ ਇਹ ਸਾਰੇ ਖੁਦ ਵੀ ਨਸ਼ੇ ਦੇ ਆਦੀ ਨੇ। ਇਸ ਤੋਂ ਇਲਾਵਾ ਇਹ ਦਿੱਲੀ ਦੇ ਕਿਸੇ ਨਾਈਜੀਰੀਅਨ ਤੋਂ ਸਸਤੇ ਭਾਅ ਤੇ ਹੈਰੋਇਨ ਲਿਆ ਕੇ Ludhiana ਤੇ ਆਸ-ਪਾਸ ਦੇ ਪਿੰਡਾਂ 'ਚ ਮਹਿੰਗੇ ਭਾਅ ਤੇ ਵੇਚ ਦਿੰਦੇ ਸਨ।
ਇਹਨਾਂ ਵਿੱਚ ਇੱਕ ਭਗਵਾਨ ਸਿੰਘ ਏਲੀਅਸ ਬਾਬਾ, ਜੋ ਹਨੂੰਮਾਨਗੜ੍ਹ ਰਾਜਸਥਾਨ ਦਾ ਵਾਸੀ ਹੈ ਤੇ ਕਰੀਬ ਅਠਾਰਾਂ ਵੀਹ ਸਾਲ ਤੋਂ ਰਿਸ਼ੀ ਆਸ਼ਰਮ Nirmal Kutia ਜਗਰਾਵਾਂ ਵਿਖੇ ਰਹਿ ਰਿਹਾ ਅਤੇ ਇੱਥੇ ਦਾ ਮੁਖੀਆ।
ਸਰ, ਇੱਥੇ ਡੇਰਾ ਬਣਾਇਆ ਹੈ?
ਇੱਥੇ ਉਹਨੇ ਆਪਾਂ ਡੇਰਾ ਬਣਾਇਆ, ਕਾਫੀ ਪੁਰਾਣਾ ਡੇਰਾ ਬਣਾਇਆ ਉਹਨਾਂ ਦਾ।
ਹਾਂ, ਤੇ ਸਰ ਖੁਦ ਵੀ ਐਡਿਕਟ ਨੇ ਸਾਰੇ?
ਉੱਥੇ ਇਹ ਖੁਦ ਚਾਰੋਂ ਐਡਿਕਟ ਵੀ ਨੇ।
ਤੇ ਇਹ ਵੈਸੇ ਪਹਿਲਾਂ ਵੀ ਮਾਮਲੇ ਦਰਜ ਨੇ ਜੀ?
ਉਹ ਅੰਡਰ ਇਨਵੈਸਟੀਗੇਸ਼ਨ ਹੈ ਕੁਝ।
ਸਰ, ਕਿੰਨੀ ਦੇਰ ਤੋਂ ਇਹ ਕੰਮ ਕਰਦੇ ਸੀਗੇ ਤੇ ਮਾਲ ਕਿੱਥੋਂ ਲਿਆਂਦੇ ਸੀ ਸਮਾਨ?
ਇਹ ਅੰਡਰ ਇਨਵੈਸਟੀਗੇਸ਼ਨ ਹੈ, ਇਨਵੈਸਟੀਗੇਸ਼ਨ ਪਤਾ ਲੱਗਿਆ ਵੀ ਕਿੱਥੋਂ ਇਹ ਮਾਲ ਹੈਗੇ, ਕਿਹਨੂੰ ਕਿਹਨੂੰ ਇਹ ਸਪਲਾਈ ਕਰਦੇ ਸੀ।
ਇਸ ਤੋਂ ਇਲਾਵਾ ਖਬਰ ਇਹ ਵੀ ਹੈ ਕਿ ਸ਼ੁਰੂਆਤੀ ਪੁੱਛ ਪੜਤਾਲ 'ਚ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਇੱਕ ਹੋਮਗਾਰਡ ਦਾ ਜਵਾਨ ਵੀ ਇਹਨਾਂ ਨਾਲ ਰਲਿਆ ਹੋਇਆ ਹੈ, ਜੋ ਕਿ Ludhiana ਦੇ ਸੀ ਆਈ ਏ ਟੂ 'ਚ ਤੈਨਾਤ ਹੈ ਤੇ ਉਸ ਨੂੰ ਵੀ ਮਾਮਲੇ 'ਚ ਨਾਮਜ਼ਦ ਕੀਤਾ ਗਿਆ ਤੇ ਉਸ ਦੀ ਭਾਲ ਲਈ ਟੀਮ ਭੇਜ ਦਿੱਤੀ ਗਈ ਹੈ। ਫਿਲਹਾਲ ਪੁਲਿਸ ਨੇ N D P S act ਦੇ ਅਧੀਨ ਮਾਮਲਾ ਦਰਜ ਕਰ ਲਿਆ ਹੈ ਤੇ ਅਦਾਲਤ ਵਿੱਚ ਇਹਨਾਂ ਨੂੰ ਪੇਸ਼ ਕਰਕੇ ਇੱਕ ਦਿਨ ਦਾ ਰਿਮਾਂਡ ਹਾਸਲ ਕੀਤਾ ਹੈ ਤੇ ਇਸ ਰਿਮਾਂਡ ਦੌਰਾਨ ਪੁੱਛਗਿੱਛ 'ਚ ਕਈ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਨਜ਼ਰ ਆ ਰਹੀ ਹੈ। Bureau report, T V Punjab.
ਸਤਿ ਸ਼੍ਰੀ ਅਕਾਲ ਜੀ, ਮੈਂ ਨਿਰਮਲ ਮਾਨ ਊੜਾ ਟੈਕਸ ਸੈਟਲਮੈਂਟ ਤੋਂ। ਇਹ ਤੁਸੀਂ ਵੀਡੀਓ ਦੇਖ ਰਹੇ ਸੀ TV Punjab ਦੇ ਉੱਤੇ। ਇਹੋ ਜਿਹੇ ਹੋਰ ਜਾਣਕਾਰੀ ਭਰਪੂਰ ਵੀਡੀਓ ਦੇਖਣ ਵਾਸਤੇ TV Punjab ਦੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਹੇਠ ਦਿੱਤੇ ਹੋਏ ਬੈਲ ਆਈਕਨ ਦੇ ਬਟਨ ਦਬਾਓ। ਸਤਿ ਸ਼੍ਰੀ ਅਕਾਲ ਜੀ।